ਸਾਨੂੰ ਸੂਈ ਲੈ ਕੇ ਬਹਿ ਗਈ ਇੱਕ। ਪੰਜਾਬ ਦੇ ਨੌਜਵਾਨੋ, ਤੁਹਾਨੂੰ ਮੈਂ ਗੱਲ ਆਖ ਕੇ ਜਾਣਾ ਚਾਹੁੰਦਾ ਹਾਂ ਕਿ ਜੇ ਸਾਡੀ ਔਕਾਤ ਕਿਸੇ ਨੇ ਵਧਾਈ ਹੈ, ਸਾਡੀ ਔਕਾਤ ਤਾਜ ਪਹਿਨਣ ਦੀ ਨਹੀਂ ਸੀ, ਸਾਡੀ ਔਕਾਤ ਸ਼ਸਤਰ ਫੜਨ ਦੀ ਨਹੀਂ ਸੀ, ਸਾਡੀ ਔਕਾਤ ਆਪਣੇ ਨਿਸ਼ਾਨ ਚਲਾਉਣ ਦੀ ਨਹੀਂ ਸੀ, ਘੋੜਸਵਾਰੀ ਦੀ ਸਾਡੀ ਔਕਾਤ ਨਹੀਂ ਸੀ, ਪਰ ਸਾਨੂੰ ਦੱਬਿਆਂ ਨੂੰ, ਕੁਚਲਿਆਂ ਨੂੰ, ਨਜ਼ਰਅੰਦਾਜ਼ ਹੋਇਆਂ ਨੂੰ ਜੇ ਚੁੱਕ ਕੇ ਗਲ ਦੇ ਨਾਲ ਲਾਇਆ ਏ ਤੇ ਮੇਰੇ ਬਾਜਾਂ ਵਾਲੇ ਪੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਲਾਇਆ ਏ। ਉਹਨਾਂ ਨੇ ਸਾਨੂੰ ਔਕਾਤ ਬਖਸ਼ਿਸ਼ ਕੀਤੀ ਹੈ। ਹੈਸੀਅਤ ਪੈਸੇ ਦੇ ਨਾਲ ਵੱਧ ਜਾਂਦੀ ਹੈ, ਔਕਾਤ ਨਹੀਂ ਵੱਧਦੀ। ਔਕਾਤ ਸਾਨੂੰ ਬਖਸ਼ਿਸ਼ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੋਂ। ਔਕਾਤ ਦੱਬੇ ਕੁਚਲਿਆਂ ਨੂੰ ਬਖਸ਼ਿਸ਼ ਕੀਤੀ। ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਸਾਨੂੰ ਗਰੀਬ ਆਖ ਕੇ ਤੇ ਰਾਜੇ ਬਣਾ ਦਿੱਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਜੇ ਅੱਜ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਿੱਠ ਵਿਖਾਉਂਦੇ ਆ, ਜੇ ਅੱਜ ਜਿਹੜਾ ਹਰਬੰਸ ਲਾਲ ਖੰਨਾ ਇਹ ਗੱਲ ਕਹਿੰਦਾ ਸੀ ਚੁਰਾਸੀ ਦੇ ਵੇਲੇ ਕਿ ਕੱਛ ਕੜਾ ਕਿਰਪਾਨ ਲਾ ਕੇ ਭੇਜੋ ਪਾਕਿਸਤਾਨ, ਦੁੱਕੀ ਤਿੱਕੀ ਖੈਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਤੇ ਅੱਜ ਆਪਾਂ ਆਪਣੀਆਂ ਪਗੜੀਆਂ ਆਪ ਲਾਹ ਰਹੇ ਹਾਂ, ਆਪ ਕੇਸ ਕਤਲ ਕਰਾ ਰਹੇ ਹਾਂ, ਦਾੜ੍ਹੀ ਮੁਨਾ ਰਹੇ ਹਾਂ, ਆਪਾਂ ਪੰਜਾਂ ਕਕਾਰਾਂ ਦੇ ਧਾਰਨੀ ਨਹੀਂ ਹੋ ਰਹੇ, ਵਿਪਰ ਦਾ ਅਸੀਂ ਸ਼ਿਕਾਰ ਹੋ ਰਹੇ ਹਾਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਸਰਕਾਰਾਂ ਦੇ ਟੌਟਾਂ ਦੇ ਹੱਕ ਦੇ ਵਿੱਚ ਭੁਗਤਣਾ ਚਾਹੁੰਦੇ ਹੋ ਜਾਂ ਕਲਗੀਆਂ ਵਾਲੇ ਬਾਦਸ਼ਾਹ, ਬਾਜਾਂ ਵਾਲਾ ਪੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਹੱਕ ਦੇ ਵਿੱਚ ਭੁਗਤਣਾ ਚਾਹੁੰਦੇ ਹੋ? ਮੈਂ ਤੁਹਾਨੂੰ ਅੱਜ ਪੁੱਛਦਾ ਨੌਜਵਾਨੋ, ਜੇ ਅਸੀਂ ਆਪਣਾ ਮੂੰਹ ਸੂਰਜ ਵੱਲ ਕਰਨਾ ਹੈ, ਬਾਰ-ਬਾਰ ਦਾਸ ਬੇਨਤੀ ਕਰਦਾ ਏ, ਇਧਰੋਂ ਵੀ ਦਾਸ ਬੇਨਤੀ ਕਰੇਗਾ, ਸਾਡਾ ਸੂਰਜ ਕੋਈ ਦੇਹਧਾਰੀ ਨਹੀਂ, ਕੋਈ ਸਰਕਾਰੀਆ ਨਹੀਂ, ਕੋਈ ਪਖੰਡੀ ਨਹੀਂ, ਕੋਈ ਨਿੱਕਰਧਾਰੀਆ ਨਹੀਂ, ਕੋਈ ਗੱਲਾਂ ਦੇ ਜਿਹੜੇ ਕੜਾਹ ਬਣਾਉਣ ਵਾਲਾ ਨਹੀਂ। ਸਾਡਾ ਸੂਰਜ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਏ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਰਹਿਣਗੇ। ਜਦੋਂ ਜੇ ਅਸੀਂ ਪਿੱਠ ਕਰਦੇ ਹਾਂ ਨਾ, ਉਹ ਖੁਸ਼ ਹੁੰਦਾ ਏ। ਖੁਸ਼ ਕਿਵੇਂ ਹੁੰਦਾ ਏ? ਕਿ ਕੌਮ ਦੀ ਨੌਜਵਾਨੀ ਜਿਹਨੇ ਭਾਈ ਅਮਰੀਕ ਸਿੰਘ ਜੀ ਦੀ ਸੋਚ ਨੂੰ ਐ ਮਸ਼ਾਲ ਦੇ ਵਾਂਗ ਹੱਥ 'ਚ ਫੜਨਾ ਸੀ, ਉਸ ਮਸ਼ਾਲ ਨੇ ਜਦੋਂ ਉਹਦੇ ਵਿੱਚ, ਉਸ ਲਹਿਰ ਦੇ ਵਿੱਚ ਹੋਰ ਨੌਜਵਾਨ ਸ਼ਿਰਕਤ ਕਰਦੇ, ਹਾਜ਼ਰੀ ਭਰਦੇ, ਸ਼ਾਮਲ ਹੁੰਦੇ, ਉਹ ਮਸ਼ਾਲ ਜਿਹੜੀ ਹੈ ਉਹਦਾ ਪ੍ਰਕਾਸ਼ ਇੰਨਾ ਜ਼ਿਆਦਾ ਹੋ ਜਾਣਾ ਸੀ ਕਿ ਹੁਕਮਰਾਨ ਤੋਂ ਵੇਖਿਆ ਨਹੀਂ ਸੀ ਜਾਣਾ। ਪਰ ਅੱਜ ਉਸ ਹੁਕਮਰਾਨ ਨੇ ਸਾਡੇ ਖੂਨ ਦੇ ਵਿੱਚ ਜੋ ਕਾਇਰਤਾ ਭਰਨ ਦੀ ਕੋਸ਼ਿਸ਼ ਕੀਤੀ ਹੈ, ਇੱਕ ਮੇਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰਪਿਤਾ ਏ, ਬਾਜਾਂ ਵਾਲਾ ਪੀਰ ਹੈ, ਜਿਹਨੇ ਆਪਣਾ ਡੀਐਨਏ ਤੱਕ ਦੇ ਦਿੱਤਾ। ਕਹਿੰਦੇ ਆ ਕਿ ਜੀ ਸਾਡੇ ਤੇ ਕਿਰਪਾ ਹੋਊਗੀ, ਅਸੀਂ ਕੇਸ ਰੱਖ ਲਾਂਗੇ, ਸਾਡੇ ਤੇ ਕਿਰਪਾ ਹੋਊਗੀ, ਖੰਡੇ ਬਾਟੇ ਦੀ ਪੌਲ ਛਕ ਲਾਂਗੇ। ਉਹ ਭਾਈ ਤੁਹਾਡੇ ਲਈ ਚਾਰ ਵਾਰ ਦਿੱਤੇ ਗੁਰੂ ਨੇ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮਾਤਾ ਜੀ ਸਨ, ਉਹ ਵੀ ਵਾਰ ਦਿੱਤੇ, ਆਪਣਾ ਜਿੰਨਾ ਬਲ ਸੀ ਖਾਲਸਾ ਜੀ। ਉਹ ਗੁਰੂ ਮਹਾਰਾਜ ਕਹਿ ਰਹੇ ਨੇ ਕਿ ਖਾਲਸਾ ਮੇਰੋ ਰੂਪ ਹੈ ਖਾਸ, ਆਪਣਾ ਰੂਪ ਬਣਾਇਆ, ਥੱਲੇ ਨਹੀਂ ਆਪਣੇ ਤੋਂ ਰੱਖਿਆ, ਆਪਣੇ ਤੋਂ ਪਾਸੇ ਨਹੀਂ ਰੱਖਿਆ, ਆਪਣੇ ਅਧੀਨ ਨਹੀਂ ਰੱਖਿਆ। ਕਹਿੰਦੇ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਆਪਣਾ ਸਾਰਾ ਬਲ ਵੀ ਦੇ ਦਿੱਤਾ। ਤੇ ਸਭ ਤੋਂ ਪਿਆਰਾ ਕੀ ਹੁੰਦਾ ਏ? ਆਪਣੀ ਵੰਸ਼, ਆਪਣਾ ਲਹੂ। ਤੇ ਜਦੋਂ ਪੰਜ ਘੁੱਟ ਆਪਾਂ ਛਕ ਲੈਂਦੇ ਆ, ਯਾਦ ਰੱਖਿਓ ਸਾਡਾ ਡੀਐਨਏ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਸਾਨੂੰ ਮਿਲ ਜਾਂਦਾ ਏ। ਉਹ ਭਾਈ ਕਿਹੜੀ ਹੋਰ ਕਿਰਪਾ ਚਾਹੀਦੀ ਹੈ? ਮੇਰੇ ਕੋਲ ਇੱਕ ਲਾਈਵ ਐਗਜ਼ਾਮਪਲ ਪਿਆ ਹੈ। ਆ ਭਾਈ ਗੁਰਪ੍ਰੀਤ ਸਿੰਘ ਨੇ ਧਾਰੀਵਾਲ ਤੋਂ ਸੇਵਾ ਇਹਨਾਂ ਨੇ ਸਾਂਭੀ ਫੈਡਰੇਸ਼ਨ ਦੀ। ਇਹ ਵੀ ਪਹਿਲਾਂ ਗਲਤ ਰਾਹ ਤੇ ਸਨ, ਪਰ ਜਦੋਂ ਇਹਨਾਂ ਨੇ ਮਹਿਫੂ- ਮਹਿਸੂਸ ਕੀਤਾ ਕਿ ਕਿਰਪਾ ਤਾਂ ਸੱਚੇ ਪਾਤਸ਼ਾਹ ਨੇ ਕਰ ਦਿੱਤੀ ਹੈ, ਲੱਭਣ ਥੋੜੀ ਜਾਣੀ, ਦੁਕਾਨ ਤੇ ਥੋੜੀ ਮਿਲਣੀ ਹੈ, ਇਦਾਂ ਨੇ ਅੰਦਰ ਝਾਤ ਮਾਰੀ, ਕੇਸਾਧਾਰੀ ਹੋਏ ਤੇ ਇਹਨਾਂ ਨੇ ਅੰਮ੍ਰਿਤ ਪਾਨ ਜਿਹੜਾ ਕਰ ਲਿਆ। ਅੱਜ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਜੇ ਇਸ ਖੰਡੇ ਬਾਟੇ ਦੀ ਪਹਲ ਦੀ ਗੱਲ ਕੀਤੀ ਗਈ ਸੰਤ ਕਰਤਾਰ ਸਿੰਘ ਜੀ ਵੱਲੋਂ, ਸੰਤ ਜਰਨੈਲ ਸਿੰਘ ਜੀ ਵੱਲੋਂ, ਫੈਡਰੇਸ਼ਨ ਦੀ ਰੂਹ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਵੱਲੋਂ, ਉਹ ਦਿਹਾੜਾ ਅਪ੍ਰੈਲ ਦੇ ਵਿੱਚ ਆ ਰਿਹਾ ਹੈ। ਉਹ ਦਿਹਾੜਾ ਏ ਖਾਲਸੇ ਨੂੰ ਪ੍ਰਗਟ ਕਰਨ ਦਾ ਦਿਵਸ। ਮੈਂ ਜੋ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਅੱਜ ਸਾਡੇ ਤੇ ਜੋ ਪ੍ਰਭਾਵ ਪਾਇਆ ਜਾ ਰਿਹਾ ਏ ਕਿ ਇਹ ਗੁਰੂ ਕੀ ਬਾਣੀ ਦੇ ਵਿੱਚ ਜੋ ਇਹਨਾਂ ਦਾ ਨਿਸ਼ਠਾ ਏ ਉਧਰੋਂ ਖਤਮ ਹੋ ਜਾਣ। ਉਹਨਾਂ ਨੇ ਵੇਖ ਲਿਆ ਕਿ ਇਹਨਾਂ ਦੀ ਨਸਲ ਨੂੰ ਕਿਵੇਂ ਅਸੀਂ ਖਤਮ ਕਰ ਸਕਦੇ ਹਾਂ। ਵਾਰ-ਵਾਰ ਸਾਨੂੰ ਹੁਕਮਰਾਨ ਨੇ ਪਰਖਿਆ, ਵਾਰ-ਵਾਰ ਫਰੋਲ ਕੇ ਵੇਖਿਆ, ਇਤਿਹਾਸ ਟੋਹ ਕੇ ਵੇਖਿਆ ਕਿ ਕਿਵੇਂ ਇਹਨਾਂ ਦੇ ਵਿੱਚੋਂ ਇਹਨਾਂ ਦੀ ਰੂਹ ਖਤਮ ਕੀਤੀ ਜਾ ਸਕਦੀ ਹੈ। ਉਹਨਾਂ ਨੇ ਇੱਕ ਤਰੀਕਾ ਲੱਭ ਲਿਆ। ਉਹਨਾਂ ਨੇ ਵੇਖਿਆ ਕਿ ਇਹ ਤੀਰਾਂ ਦੇ ਨਾਲ ਖਤਮ ਨਹੀਂ ਹੋਏ, ਬੰਦੂਕਾਂ ਦੇ ਨਾਲ ਖਤਮ ਨਹੀਂ ਹੋਏ, ਤਲਵਾਰਾਂ ਦੇ ਨਾਲ ਖਤਮ ਨਹੀਂ ਹੋਏ। ਅਸੀਂ ਆਪਣੀ ਅਹਿਸਾਨ ਫਰਾਮੋਸ਼ਗੀ ਦੀਆਂ ਹੱਦਾਂ ਪਾਰ ਕਰਕੇ ਟੈਂਕ ਤੋਪ ਚੜਾਏ ਅਕਾਲ ਤਖਤ ਸਾਹਿਬ ਤੇ, ਇਹ ਟੈਂਕਾਂ ਦੇ ਨਾਲ ਖਤਮ ਨਹੀਂ ਹੋਏ, ਪਰ ਖਾਲਸਾ ਜੀ ਇੱਕ ਸੂਈ ਲੈ ਕੇ ਬਹਿ ਗਈ ਸਾਨੂੰ।